ਅੰਬਾਨੀਆਂ ਦਾ ਵਿਆਹ ਇੰਨੀ ਦਿਨੀ ਕਾਫੀ ਜ਼ਿਆਦਾ ਚਰਚਾਵਾਂ ਦੇ ਵਿੱਚ ਹੈ ਤੇ ਉਹਨਾਂ ਦੇ ਵਿਆਹ ਦੇ ਵਿੱਚ ਬਾਲੀਵੁੱਡ ਦੇ ਵੱਡੇ ਵੱਡੇ ਸਿਤਾਰੇ ਜਿੱਥੇ ਪਹੁੰਚੇ ਤਾਂ ਉੱਥੇ ਹੀ ਹੋਰ ਵੀ ਕਈ ਨਾਮੀ ਹਸਤੀਆਂ ਸੀ, ਜਿਵੇਂ ਕਿ ਕਿਮ ਕਾਰਡੈਸ਼ੀਅਨ ਤੇ ਜੌਨ ਸੀਨਾ। ਇਹ ਵੀ ਸਾਰੇ ਜਿਹੜੇ ਨੇ ਵਿਆਹ ਸਮਾਗਮ ਅਟੈਂਡ ਕਰਨ ਦੇ ਲਈ ਖਾਸ ਮੁੰਬਈ ਦੇ ਵਿੱਚ ਪਹੁੰਚੇ ਸੀ। ਪਰ ਉੱਥੇ ਹੀ ਇਹਨਾਂ ਸਭ ਦੇ ਵਿਚਾਲੇ ਜਿੱਥੇ ਸਾਰਿਆਂ ਨੇ ਵਿਆਹ ਦੇ ਵਿੱਚ ਪਹੁੰਚ ਕੇ ਖੂਬ ਜਿਹੜਾ ਧਮਾਲ ਮਚਾਇਆ, ਡਾਂਸ ਵੀ ਕੀਤਾ, ਵੀਡੀਓਜ਼ ਵੀ ਇਹਨਾਂ ਦੀਆਂ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ, ਤੇ ਇਸ ਦਾ ਸਭ ਦੇ ਵਿੱਚ ਹੁਣ ਇੱਕ ਬਿਆਨ ਸੋਸ਼ਲ ਮੀਡੀਆ ਤੇ Taapsee Pannu ਦਾ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਉਹ ਅੰਬਾਨੀਆਂ ਦੇ ਵਿਆਹ ਦਾ ਜ਼ਿਕਰ ਕਰਦੀ ਹੋਈ ਨਜ਼ਰ ਆ ਰਹੀ ਹੈ ਤਾਂ ਉਹਨਾਂ ਦਾ ਇਹ ਕਹਿਣਾ ਕਿ ਮੈਂ ਅੰਬਾਨੀਆਂ ਦਾ ਵਿਆਹ ਅਟੈਂਡ ਨਹੀਂ ਕਰਾਂਗੀ। ਹਾਲਾਂਕਿ ਇਹ ਵੀਡੀਓ ਵਿਆਹ ਤੋਂ ਪਹਿਲਾਂ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਗੱਲਾਂ ਜਿਹੜੀਆਂ ਨੇ ਕਹੀਆਂ ਨੇ। ਜਦੋਂ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਅੰਬਾਨੀਆਂ ਦਾ ਵਿਆਹ ਅਟੈਂਡ ਕਰੋਗੇ, ਤਾਂ ਉਹਨਾਂ ਦੇ ਵੱਲੋਂ ਆਪਣੀ ਇੱਕ ਬੇਬਾਕ ਰਾਏ ਜਿਹੜੀ ਉਹ ਸਾਹਮਣੇ ਰੱਖੀ ਗਈ ਕਿ ਮੈਂ ਉਹਨਾਂ ਦਾ ਵਿਆਹ ਅਟੈਂਡ ਨਹੀਂ ਕਰਾਂਗੀ ਕਿਉਂਕਿ ਮੈਂ ਉਹਨਾਂ ਨੂੰ ਪਰਸਨਲੀ ਨਹੀਂ ਜਾਣਦੀ, ਤੇ ਮੇਰੇ ਹਿਸਾਬ ਦੇ ਨਾਲ ਜੇਕਰ ਤੁਸੀਂ ਕਿਸੇ ਦੇ ਵਿਆਹ ਦੇ ਵਿੱਚ ਜਾ ਰਹੇ ਹੋ ਤਾਂ ਤੁਸੀਂ ਐਟਲੀਸਟ ਫੈਮਿਲੀ ਨੂੰ ਜਾਣਦੇ ਹੋਣੇ ਚਾਹੀਦੇ ਹੋ ਤਾਂ ਕਿ ਤੁਸੀਂ ਥੋੜੀ ਮੋਟੀ ਗੱਲਬਾਤ ਕਰ ਸਕੋ, ਪਰ ਮੈਂ ਅੰਬਾਨੀਆਂ ਨੂੰ ਬਿਲਕੁਲ ਵੀ ਨਹੀਂ ਜਾਣਦੀ ਹਾਂ ਪਰਸਨਲੀ। ਤੇ ਉਸ ਤੋਂ ਬਾਅਦ ਇਹ ਸੋਸ਼ਲ ਮੀਡੀਆ ਤੇ ਬਿਆਨ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਿਹਾ। ਤੇ ਜਿਵੇਂ ਕਿ ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਵੇਖ ਰਹੇ ਹੋਵੋਗੇ ਕਿ ਅੰਬਾਨੀਆਂ ਦੇ ਵਿਆਹ ਦੇ ਵਿੱਚ ਕਈ ਵੱਡੀਆਂ ਵੱਡੀਆਂ ਹਸਤੀਆਂ ਪਹੁੰਚੀਆਂ, ਬਾਲੀਵੁੱਡ ਦੇ ਕਿੰਗ ਖਾਨ, ਸਲਮਾਨ ਖਾਨ, ਉਹਨਾਂ ਦੇ ਸਾਰੇ ਪਰਿਵਾਰ, ਅਮਿਤਾਭ ਬੱਚਨ ਤੇ ਸਾਰੇ ਜਿਹੜੇ ਨੇ ਉੱਥੇ ਪਹੁੰਚਦੇ ਨੇ, ਤੇ ਉੱਥੇ ਹੀ ਏਪੀ ਢਿੱਲੋਂ ਵੀ ਜਿਹੜੇ ਨੇ ਉੱਥੇ ਪਹੁੰਚਦੇ ਨੇ। ਤੇ ਉੱਥੇ ਹੀ ਜੇ ਗੱਲ ਕਰ ਲਈਏ ਪੰਜਾਬ ਦੀ ਤਾਂ ਪੰਜਾਬ ਦੀ ਸੋਨਮ ਬਾਜਵਾ ਵੀ ਵਿਆਹ ਦੇ ਇੱਕ ਫੰਕਸ਼ਨ ਦੇ ਵਿੱਚ ਦਿਖਾਈ ਦਿੱਤੀ ਸੀ, ਤੇ ਉੱਥੇ ਹੀ ਸ਼ਹਿਨਾਜ਼ ਗਿੱਲ ਵੀ ਵਿਆਹ ਦੇ ਵਿੱਚ ਪਹੁੰਚੀ ਸੀ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਬਾਨੀਆਂ ਦੇ ਵਿਆਹ ਦੇ ਵਿੱਚ ਜਿਹੜੇ ਗਰੂਮ ਸਕੁਐਡ ਜਿਹਨੂੰ ਕਿਹਾ ਜਾਂਦਾ, ਜਿਹੜੇ ਅਨੰਤ ਅੰਬਾਨੀ ਦੇ ਖਾਸ ਦੋਸਤ ਸੀ, ਜਿਵੇਂ ਕਿ ਸ਼ਾਹਰੁਖ ਖਾਨ ਹੋ ਗਏ, ਰਣਵੀਰ ਸਿੰਘ ਨੇ, ਇਹਨਾਂ ਨੂੰ ਕਰੋੜਾਂ ਰੁਪਏ ਦੀ ਘੜੀ ਵੀ ਜਿਹੜੀ ਉਹ ਗਿਫਟ ਦੇ ਵਿੱਚ ਦਿੱਤੀ ਜਾਂਦੀ ਹੈ। ਤੇ ਇਸ ਸਭ ਦੇ ਵਿਚਾਲੇ ਹੁਣ Taapsee Pannu ਦਾ ਇਹ ਬਿਆਨ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਤੇ ਲੋਕ ਜਿਹੜੇ ਨੇ ਇਸ ਨੂੰ ਕਾਫੀ ਜ਼ਿਆਦਾ ਜਿਹੜਾ ਚਰਚਾਵਾਂ ਦੇ ਵਿੱਚ ਵੀ ਲੈ ਕੇ ਆ ਰਹੇ ਨੇ, ਇਸ ਦੇ ਬਾਰੇ ਕਾਫੀ ਜ਼ਿਆਦਾ ਸਵਾਲ ਵੀ ਖੜੇ ਹੋ ਰਹੇ ਨੇ। ਤੇ ਉੱਥੇ ਹੀ ਇਸ ਦੇ ਵਿਚਾਲੇ ਤੁਹਾਡਾ ਕੀ ਕਹਿਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਾਲਾਂਕਿ ਇਸ ਬਿਆਨ ਦੀ ਕੋਈ ਵੀ ਹੱਦ ਤੱਕ ਪੁਸ਼ਟੀ ਜਿਹੜੀ ਆ ਨਹੀਂ ਹੋਈ ਕਿ ਇਹ ਜਿਹੜਾ ਬਿਆਨ ਹੈ Taapsee Pannu ਨੇ ਕਦੋਂ ਦਿੱਤਾ, ਕਿ ਉਹਨਾਂ ਨੂੰ ਅੰਬਾਨੀਆਂ ਦੇ ਵੱਲੋਂ ਕਾਰਡ ਜਿਹੜਾ ਦਿੱਤਾ ਗਿਆ ਸੀ, ਵੈਡਿੰਗ ਇਨਵੀਟੇਸ਼ਨ ਉਹਨਾਂ ਨੂੰ ਗਿਆ ਸੀ ਕਿ ਨਹੀਂ ਗਿਆ ਸੀ, ਪਰ ਸੋਸ਼ਲ ਮੀਡੀਆ ਨੇ ਇਸ ਬਿਆਨ ਨੂੰ ਕਾਫੀ ਜ਼ਿਆਦਾ ਹਾਈਪ ਦੇ ਦਿੱਤੀ ਹੈ।